ਨੌਜਵਾਨਾਂ ਦੀ ਫਰਮਾਇਸ਼ ਪੂਰੀ ਕਰਨ ਲੱਗੇ ਆ। ਦੂਰਦਰਸ਼ਨ ਤੋਂ ਵੀ ਬਹੁਤ ਵਾਰੀ ਸੁਣਿਆ ਹੈ। ਆਹ ਪਹਿਲਾ ਗੀਤ ਹੈ ਵੀ ਆਪਣੇ ਮਿੱਤਰ ਦੀ ਵਫਾਦਾਰੀ ਨਿਭਾਉਂਦੀ ਹੈ, ਨਹੀਂ ਤਾਂ ਛੱਡ ਕੇ ਭੱਜਣ ਵਾਲਿਆਂ ਚੋਂ ਬੜੇ ਲੋਕ ਹੁੰਦੇ ਆ। ਉਦੋਂ ਤਾਂ ਡਾਂਗਾਂ ਪੈਂਦੀਆਂ ਵੇਖ ਕੇ ਸਾਰੇ ਮੁੱਕਰ ਜਾਂਦੇ ਵੀ ਭਰਾਵਾ ਆਪਣਾ ਤਾਂ ਲਿਹਾਜ਼ ਹੀ ਹੈ ਨਹੀਂ। ਲਓ ਜ਼ਰਾ ਗੌਰ ਨਾਲ ਸੁਣੋ।
ਸੁੰਨੀ ਗਲੀ ਵਿੱਚ ਪੈ ਗਿਆ ਤੈਨੂੰ,
ਉਹ ਤੇਰਾ ਭਾਈਚਾਰਾ ਨਹੀਂ,
ਸੁੰਨੀ ਗਲੀ ਵਿੱਚ ਪੈ ਗਿਆ ਤੈਨੂੰ,
ਉਹ ਤੇਰਾ ਭਾਈਚਾਰਾ ਨਹੀਂ,
ਅੱਲਾ ਕਹਿਰਾ ਘੇਰਿਆ ਚੋਬਰ,
ਤੇਰਾ ਯਾਰ ਪਿਆਰਾ ਨਹੀਂ,
ਅੱਲਾ ਕਹਿਰਾ ਘੇਰਿਆ ਚੋਬਰ।
ਉਹ ਤੇਰਾ ਯਾਰ ਪਿਆਰਾ ਨਹੀਂ,
ਵੇ ਮਿੱਤਰਾ ਤੂੰ ਖਾਲੀ ਹੱਥੀਂ,
ਤੇਰਾ ਇੱਕ ਸਹਾਰਾ ਨਹੀਂ,
ਵੇ ਮਿੱਤਰਾ ਤੂੰ ਖਾਲੀ ਹੱਥੀਂ,
ਉਹ ਤੇਰਾ ਇੱਕ ਸਹਾਰਾ ਨਹੀਂ।
ਕੌਣ ਲਿਖੀ ਨੂੰ ਮੇਟਣ ਵਾਲਾ ਸੱਚਾ ਸਤਿਗੁਰ ਰਾਖਾ। ਬੋਚੀ ਵੇ ਮਿੱਤਰਾ ਕੰਧ ਤੋਂ ਸਿੱਟਾ ਗੰਡਾਸਾ, ਬੋਚੀ ਵੇ ਮਿੱਤਰਾ ਕੰਧ ਤੋਂ ਸਿੱਟਾ ਗੰਡਾਸਾ, ਬੋਚੀ ਵੇ ਮਿੱਤਰਾ।
ਹੈਲੋ, ਉਹ ਇੱਕ ਤਾਂ ਹੁੰਦਾ ਇੱਕ ਰਕਾਨੇ,
ਦੋ ਰਲ ਗਏ ਤਾਂ 11 ਵੇ,
ਇੱਕ ਤਾਂ ਹੁੰਦਾ ਇੱਕ ਰਕਾਨੇ,
ਦੋ ਰਲ ਗਏ ਤਾਂ 11 ਵੇ,
ਉਹ ਯਾਰਾਂ ਖਾਤਰ ਮਰਨ ਜੱਟੀਏ,
ਭਰ ਜੋਬਨ ਮਟਿਆਰਾਂ ਵੇ,
ਉਹ ਮੈਂ ਕਿਹਾ ਯਾਰਾਂ ਖਾਤਰ ਮਰਨ ਜੱਟੀਏ।
ਭਰ ਜੋਬਨ ਮਟਿਆਰਾਂ ਵੇ,
ਭੀੜ ਪਈ ਤੋਂ ਜਾਣ ਪਰਖੀਆਂ, ਉਹ ਭੀੜ ਪਈ ਤੋਂ ਜਾਣ ਪਰਖੀਆਂ।
ਕੱਚੀਆਂ ਪੱਕੀਆਂ ਨਾਰਾਂ ਵੇ, ਕੱਚੀਆਂ ਪੱਕੀਆਂ ਨਾਰਾਂ ਵੇ।
ਲਾ ਕੇ ਚੂੜੀਆਂ ਰੱਖਦੇ ਪਾਸੇ, ਲਾ ਕੇ ਚੂੜੀਆਂ ਧਰਦੇ ਪਾਸੇ, ਲਾ ਕੇ ਚੂੜੀਆਂ ਰੱਖਦੇ ਪਾਸੇ, ਹੋ ਜੇ ਬਰਾਬਰ ਪਾਸਾ ਆ ਜਾ ਨੀ ਪਤਲੋ, ਸਿਰ ਤੇ ਬੰਨ ਮੜਾਸਾ ਆ ਜਾ ਨੀ ਪਤਲੋ, ਸਿਰ ਤੇ ਬੰਨ ਮੜਾਸਾ ਆ ਜਾ ਨੀ ਪਤਲੋ।
ਰੇਤੀ ਮਾਰ ਕੇ ਕਰਿਆ ਤਿੱਖਾ, ਰੇਤੀ ਮਾਰ ਕੇ ਕਰਿਆ ਤਿੱਖਾ,
ਉਹ ਪਾ ਦੂਗਾ ਜੱਟ ਲਾਂਘੇ ਨੀ,
ਰੇਤੀ ਮਾਰ ਕੇ ਕਰਿਆ ਤਿੱਖਾ,
ਪਾ ਦੂਗਾ ਜੱਟ ਲਾਂਘੇ ਨੀ,
ਤੂਤ ਦੇ ਵਾਂਗੂ ਸਾਰੇ ਯਾਰਾ,
ਪਏ ਹੋਣਗੇ ਛਾਂਗੇ ਨੀ,
ਤੂਤ ਦੇ ਵਾਂਗੂ ਸਾਰੇ ਯਾਰਾ।
ਪਏ ਹੋਣਗੇ ਛਾਂਗੇ ਨੀ,
ਇੱਕ ਅੱਧੇ ਦੇ ਧਰਦੇ ਵੇ ਤੂੰ,
ਮੂੰਹ ਤੇ ਮਾਰ ਦੂੰ ਭਾਂਡੇ ਨੀ,
ਇੱਕ ਅੱਧੇ ਦੇ ਧਰਦੇ ਵੇ ਤੂੰ,
ਮੂੰਹ ਤੇ ਮਾਰ ਦੂੰ ਭਾਂਡੇ ਨੀ।
ਬਾਵਾਂ ਤੋੜ ਪਵਾ ਦੇ ਵੰਗਣੇ, ਬਾਵਾਂ ਤੋੜ ਪਵਾ ਦੇ ਵੰਗਣੇ, ਦੇਵੇ ਜੱਟੀ ਦਲਾਸਾ ਬੋਚੀ ਵੇ ਮਿੱਤਰਾ, ਕੰਧ ਤੋਂ ਸਿੱਟਾ ਗੰਡਾਸਾ ਬੋਚੀ ਵੇ ਮਿੱਤਰਾ, ਕੰਧ ਤੋਂ ਸਿੱਟਾ ਗੰਡਾਸਾ ਬੋਚੀ ਵੇ ਮਿੱਤਰਾ।
ਨੀ ਖੂਨ ਪਨਾਲੇ ਵਾਂਗੂ ਚੋਵੇ, ਹੋ ਖੂਨ ਪਨਾਲੇ ਵਾਂਗੂ ਚੋਵੇ।
ਯਾਰਾ ਤੇਰੇ ਸਿਰ ਚੋਂ ਵੇ।
ਖੂਨ ਪਨਾਲੇ ਵਾਂਗੂ ਚੋਵੇ।
ਯਾਰਾ ਤੇਰੇ ਸਿਰ ਚੋਂ ਵੇ।
ਮੈਂ ਕਿਹਾ ਖੂਨ ਪਨਾਲੇ ਵਾਂਗੂ ਚੋਵੇ।
ਯਾਰਾ ਤੇਰੇ ਸਿਰ ਚੋਂ ਵੇ।
ਇਹ ਆ ਲੈ ਇੱਕ ਫੜਕਾ ਤਾ ਜੱਟ ਨੇ।
ਫਿਰ ਮੇਰੇ ਆਂਦੀ ਧਿਰ ਚੋਂ ਵੇ।
ਬਈ ਆ ਲੈ ਇੱਕ ਫੜਕਾ ਤਾ ਜੱਟ ਨੇ।
ਫਿਰ ਮੇਰੇ ਆਂਦੀ ਧਿਰ ਚੋਂ ਵੇ।
ਉਹ ਕਦੇ ਨਹੀਂ ਆਸ਼ਿਕ ਭੱਜਦੇ ਵੇਖੇ।
ਕਦੇ ਮੌਤ ਦੇ ਪਿੜ ਚੋਂ ਵੇ।
ਕਦੇ ਨਹੀਂ ਆਸ਼ਿਕ ਭੱਜਦੇ ਵੇਖੇ।
ਕਦੇ ਮੌਤ ਦੇ ਪਿੜ ਚੋਂ ਵੇ।
ਖਿੱਚ ਕੇ ਲਾਂਗੜੇ ਆ ਜਾ ਸੋਹਣੀਏ, ਖਿੱਚ ਕੇ ਲਾਂਗੜੇ ਆ ਜਾ ਸੋਹਣੀਏ, ਵੇਖ ਨਾ ਖੜੀ ਤਮਾਸ਼ਾ ਆ ਜਾ ਨੀ ਪਤਲੋ। ਸਿਰ ਤੇ ਬੰਨ੍ਹ ਮੜਾਸਾ ਆ ਜਾ ਨੀ ਪਤਲੋ, ਸਿਰ ਤੇ ਬੰਨ੍ਹ ਮੜਾਸਾ ਆ ਜਾ ਨੀ ਪਤਲੋ।
ਵਕਤ ਪਏ ਤੋਂ ਪਰਖੀ ਜਾਂਦੀ।
ਓ ਯਾਰੀ ਜੱਟੀਏ ਯਾਰਾਂ ਦੀ।
ਵਕਤ ਪਏ ਤੋਂ ਪਰਖੀ ਜਾਂਦੀ।
ਓ ਯਾਰੀ ਜੱਟੀਏ ਯਾਰਾਂ ਦੀ।
ਜਿਨ੍ਹਾਂ ਨੂੰ ਹੁੰਦੀ ਲੋੜ ਹਾਣੀਆਂ।
ਓ ਨੀ ਦਿਲ ਦੇ ਦਿਲਦਾਰਾਂ ਦੀ।
ਜਿਨ੍ਹਾਂ ਨੂੰ ਹੁੰਦੀ ਲੋੜ ਹਾਣੀਆਂ।
ਨੀ ਦਿਲ ਦੇ ਦਿਲਦਾਰਾਂ ਦੀ।
ਓ ਜਿਨ੍ਹਾਂ ਤੋੜ ਨਿਭਾਉਣੀ ਹੋਵੇ।
ਸਾਰੇ ਜਾਣਦੀਆਂ ਪਿਆਰਾਂ ਦੀ।
ਜਿਨ੍ਹਾਂ ਤੋੜ ਨਿਭਾਉਣੀ ਹੋਵੇ।
ਸਾਰੇ ਜਾਣਦੀਆਂ ਪਿਆਰਾਂ ਦੀ।
ਪੰਜ ਗਰਾਈਂ ਵਾਲਿਆ ਡਰੀਂ ਨਾ, ਪੰਜ ਗਰਾਈਂ ਵਾਲਿਆ ਡਰੀਂ ਨਾ, ਕਰਕੇ ਵਿਖਾ ਦੇ ਵਾਕਾ ਬੋਚੀ ਵੇ ਮਿੱਤਰਾ। ਕੰਧ ਤੋਂ ਸਿੱਟਾ ਗੰਡਾਸਾ ਬੋਚੀ ਵੇ ਮਿੱਤਰਾ, ਕੰਧ ਤੋਂ ਸਿੱਟਾ ਗੰਡਾਸਾ ਬੋਚੀ ਵੇ ਮਿੱਤਰਾ।
ਸਿਰ ਤੇ ਬੰਨ੍ਹ ਮੜਾਸਾ ਆ ਜਾ ਨੀ ਪਤਲੋ।
ਕੰਧ ਤੋਂ ਸਿੱਟਾ ਗੰਡਾਸਾ ਬੋਚੀ ਵੇ ਮਿੱਤਰਾ।
ਸਿਰ ਤੇ ਬੰਨ੍ਹ ਮੜਾਸਾ ਆ ਜਾ ਨੀ ਪਤਲੋ।
ਲਓ, ਰਿਕਾਰਡਿੰਗ।